ਹਾਂਜੀ, ਕਿੱਦਾਂ ਸਾਰੇ? ਚਲੋ ਮੰਨਦੇ ਆ ਕਿਤੇ ਨਾ ਕਿਤੇ ਪੰਜਾਬ ਪੁਲਿਸ ਗਲਤ ਹੁੰਦੀ ਹੈ, ਜ਼ਿਆਦਾਤਰ ਗਲਤੀ ਹੁੰਦੀ ਹੈ, ਪਰ ਇੰਨੀ ਵੀ ਗਲਤ ਨਹੀਂ ਹੁੰਦੀ ਕਿ ਭੈਣ ਚੋਦ ਹਰ ਵਾਰ ਇਹ ਬੰਦੇ ਨਾਲ ਪੇਚਾ ਪਵੇ ਪੰਜਾਬ ਪੁਲਿਸ ਦਾ ਤੇ ਉੱਤੇ ਪੰਜਾਬ ਪੁਲਿਸ ਗਲਤ ਹੋਵੇ, ਹਨਾ? ਰੂਲ ਨਾਮ ਦੀ ਕੋਈ ਚੀਜ਼ ਨਹੀਂ ਕਿ ਰੂਲ ਆਪ ਨਹੀਂ ਫੋਲੋ ਕਰਨੇ। ਗੱਡੀ ਦੀ ਨੰਬਰ ਪਲੇਟ ਨਹੀਂ ਹੈਗੀ, ਪੰਜਾਬ ਪੁਲਿਸ ਨੇ ਚਲਾਨ ਕੱਟਿਆ ਤੇ ਮੀਡੀਆ ਬੁਲਾ ਕੇ ਭੈਣ ਚੋਦ ਰੌਲਾ ਪਾਉਣ ਲੱਗਿਆ ਪਿਆ। ਪਹਿਲਾਂ ਇੱਕ ਵਾਰ ਟੋਲ ਪਲਾਜ਼ੇ ਤੇ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਟੋਲ ਪਲਾਜ਼ਾ ਭਰਨਾ ਹੈ, ਤੇ ਉਹਨੂੰ ਕਹੀ ਜਾਂਦਾ ਹੈ, ਅਸੀਂ ਤਾਂ ਜੀ ਧਰਨੇ ਤੇ ਚੱਲੇ ਆਂ ਜੀ, ਅਸੀਂ ਤਾਂ ਮੋਰਚੇ ਚੋਂ ਆਏ ਆ ਜੀ, ਮੈਂ ਆਹ ਇਹਦਾ ਜਥੇਦਾਰ ਨਾਲ ਗੱਲ ਕਰਾਉਣਾ ਤੁਹਾਡੀ। ਇੱਕ ਕਿੰਨੇ ਕੁ ਰੁਪਿਆਂ ਪਿੱਛੇ, 20 ਰੁਪਿਆਂ ਪਿੱਛੇ ਚਲਾਨ ਤੇ ਲੜਦਾ ਫਿਰਦਾ ਵੀਡੀਓ, ਭੈਣ ਚੋਦ ਕੁੱਤਾ। ਪੰਜਾਬ 'ਚ ਗੰਦ ਪਾਇਆ ਸਾਲਿਆਂ ਨੇ। ਇਹ ਵੱਖਰਾ ਮਾਲਕ ਬਣਿਆ ਫਿਰਦਾ ਪੰਜਾਬ ਦਾ, ਵੱਖਰੀ ਆਪਦੀ ਘੋੜੇ ਭਜਾਈ ਜਾਂਦਾ। ਕੋਈ ਲੌੜਾ ਨੂੰ ਲੌੜਾ ਲਾਸਣ ਕਹਿੰਦੇ, ਉਹਨੂੰ ਪੁੱਛਦਾ ਨਹੀਂ ਕੋਈ। ਇਹਦੇ ਵੱਖਰਾ ਸੋਸ਼ਲ ਮੀਡੀਆ, Raftaar ਐਂ ਕਰ ਦੂ Raftaar। ਜਦੋਂ ਪਿੱਛੇ ਬੰਦੇ ਪਏ ਨੇ Raftaar ਉਹਦੀ ਭੈਣ ਚੋਦ ਫਿਰ ਥਾਣੇ ਵੜ ਜਾਂਦੇ ਨੇ ਗੱਡੀਆਂ ਲੈ ਕੇ ਆਪਦੀਆਂ। ਵੱਖਰੀ ਘੋੜੇ ਭਜਾਈ ਤੁਸੀਂ ਰੋਜ਼ ਇਹਦੇ ਭੈਣ ਚੋਦ ਦੀ ਦੁਨੀਆ ਅੱਕੀ ਪਈ ਐ। ਮੈਨੂੰ ਲੱਗਦਾ ਬਾਈ ਜਦ ਤੱਕ ਤੇਰੇ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ ਨਾ, ਲੱਗਿਆ ਰਹਿ ਮੇਰਾ ਵੀਰ, ਏਦਾਂ ਹੀ ਲੱਗਿਆ ਰਹਿ, ਚੱਕ ਚੱਕ ਕੇ ਕੰਮ। ਜਦ ਤੱਕ ਤੇਰੇ ਕੋਈ ਚਿੱਟੇ ਦਾ ਭੁੱਕੀ ਦਾ ਪਰਚਾ ਪਾ ਕੇ ਤੇਰੀ, ਉਦੋਂ ਤੱਕ ਤੂੰ ਮੇਰੀ ਜਾਨ ਲੱਗਿਆ ਰਹਿ ਪੰਜਾਬ ਪਿੱਛੇ। ਤੂੰ ਕੀਤਾ ਕੀ ਹੈ ਪੰਜਾਬ ਲਈ? ਕੂਸੇ ਕੱਟਿਆ। ਸਾਰਾ ਦਿਨ ਤੂੰ ਆਪਦੇ ਲਈ ਲੜਦਾ ਰਹਿਣਾ। ਕਦੇ ਤੇਰੀ ਗੱਡੀ ਦੀ ਨੰਬਰ ਪਲੇਟ ਨਹੀਂ ਹੁੰਦੀ, ਕਦੇ ਤੂੰ ਭੈਣ ਟੋਲ ਟੈਕਸ ਨਹੀਂ ਭਰਦਾ, ਕਦੇ ਤੇਰਾ ਆਹ ਚੀਜ਼ ਦਾ ਚਲਾਨ ਹੋ ਗਿਆ, ਇੱਥੇ ਧਰਨੇ ਤੇ ਚੱਲਿਆ। ਉਹ ਲੌੜਾ ਲਾਸਣ ਜੀ, ਕੋਈ ਗੱਲ ਵੀ ਪੰਜਾਬ ਲਈ ਕਰ ਲੈ ਚੱਜ ਦੀ, ਕਿ ਚਲਾਨ ਹੀ ਕਟਾਈ ਜਾਏਗਾ? ਭੈਣ ਦੇ ਲੰਨ, ਹੱਦ ਹੋ ਗਈ ਯਾਰ ਬੰਦੇ ਦੀ। ਲੋਕ ਇਹਨੂੰ Raftaar ਨੇ ਆਹ ਕਰਤਾ, Raftaar।